ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ, ਤੁਸੀਂ ਥੰਬਨੇਲ ਦੇਖ ਲਿਆ ਅੱਜ ਦਾ ਤੇ ਆਈਡੀਆ ਲਾ ਲਿਆ ਹੋਣਾ ਵੀ ਹਾਂਜੀ ਵੀ ਕਾਹਦੀ ਪਲੈਨਿੰਗ ਚੱਲਦੀ ਹੈ। ਤੇ ਚੱਲੇ ਆ ਜੀ ਅੱਜ ਏਜੰਸੀ ਵਿੱਚ ਨੂੰ ਸਰਹੰਦ, ਸਰਹੰਦ ਤੋਂ ਮਤਲਬ ਜੀਟੀ ਰੋਡ ਤੇ ਉੱਤੇ ਏਜੰਸੀ ਹੈ ਮਹਿੰਦਰਾ ਏਜੰਸੀ ਦੇ ਵਿੱਚ। ਸੋ ਗੱਡੀ ਦਾ ਪਲਾਨ ਬਣ ਰਿਹਾ ਜੀ। ਇੱਕ ਤਾਂ ਨਵੀਂ ਜਿਹੜੀ ਥਾਰ ਆਈ ਹੈ ਉਹ ਦੇਖਣੀ ਹੈ, ਹੋਈ ਉੱਥੇ ਅਵੇਲੇਬਲ ਤਾਂ ਉਹ ਵੀ ਦੇਖਾਂਗੇ। ਤੇ ਉਸ ਤੋਂ ਇਲਾਵਾ ਜਿਹੜੀ ਸਕੋਰਪੀਓ ਹੈ ਕਲਾਸਿਕ, ਐਨ ਨਹੀਂ ਦੇਖਣੀ, ਕਲਾਸਿਕ ਮਾਡਲ ਹੈ ਜਿਹੜਾ, ਉਹ ਵਾਲਾ ਦੇਖਾਂਗੇ ਆਪਾਂ ਜਿਹੜਾ ਐਸ ਇਲੈਵਨ ਦਾ ਹਨਾ। ਤੇ ਕਲਰ ਦੇਖਾਂਗੇ ਵੀ ਕਿਹੜੇ ਕਿਹੜੇ ਖੜੇ ਆ, ਕੀ ਹਿਸਾਬ ਕਿਤਾਬ ਹੈ, ਕਿੰਨੇ ਚ ਆਪਾਂ ਨੂੰ ਸਾਰੀ ਹਨਾ ਪੈਂਦੀ ਹੈ ਗੱਡੀ, ਉਹ ਸਾਰੀਆਂ ਗੱਲਾਂ ਬਾਤਾਂ ਅੱਜ ਕਰਾਂਗੇ। ਤੇ ਇਹ ਲਊਂਗਾ ਆਪਾਂ ਨੇ ਰੱਖਣਾ, ਇਹਦਾ ਸੇਲ ਦਾ ਕੋਈ ਵਿਚਾਰ ਨਹੀਂ ਆਪਣਾ ਵੀ ਹਾਂ ਆਪਾਂ ਨੇ ਇਹ ਵੀ ਸੇਲ ਕਰਨੀ, ਕਿਉਂਕਿ ਦੋ ਗੱਡੀਆਂ ਬਿਨਾਂ ਸਰਦਾ ਨਹੀਂ ਹੁਣ। ਜੁਆਇੰਟ ਫੈਮਿਲੀ ਹੈ ਤਾਂ ਉਹਦੇ ਕਰਕੇ ਕੀ ਦਿੱਕਤ ਹੈ, ਖੜੀਆਂ ਤਾਂ ਖੜੀ ਰਹਿੰਦੀ ਹੈ, ਇੱਕ ਇੱਕ ਮਹੀਨਾ ਵੀ ਖੜੀ ਰਹਿੰਦੀ ਹੈ ਗੱਡੀ, ਕੋਈ ਇਸ਼ੂ ਨਹੀਂ। ਪਰ ਜਦੋਂ ਮਤਲਬ ਪ੍ਰੋਗਰਾਮ ਆਉਣੇ ਆ, ਦੋ ਦੋ ਇਕੱਠੇ ਹੀ ਆਉਣੇ ਆ, ਦੋ ਦੋ ਤਿੰਨ ਤਿੰਨ ਪਾਸੇ ਪ੍ਰੋਗਰਾਮ, ਫਿਰ ਭੱਜ ਨੱਠ ਰਹਿੰਦੀ ਹੈ ਇੱਧਰ ਉੱਧਰ, ਤੇ ਉਹਦੇ ਕਰਕੇ ਫਿਰ ਇੱਕ ਗੱਡੀ ਦਾ ਹੋਰ ਪ੍ਰੋਗਰਾਮ ਕਰਿਆ। ਹੁਣ ਰੋਜ਼ ਦੀ ਰੋਜ਼ ਫਿਰ ਇੱਧਰ ਉੱਧਰੋਂ ਫਿਰ ਥੋੜ੍ਹਾ ਜਿਹਾ ਔਖਾ ਲੱਗਦਾ ਹਨਾ। ਸੋ ਚੱਲਦੇ ਹਾਂ ਹੁਣ ਸਰਹੰਦ ਨੂੰ, ਤੇ ਬਾਕੀ ਫਤਿਹਗੜ੍ਹ ਸਾਹਿਬ ਮੱਥਾ ਟੇਕਣਾ ਅੱਜ, ਤੇ ਦੋ ਤਿੰਨ ਕੰਮ ਨੇ ਉਹ ਸਾਰੇ ਕੱਢਦੇ ਆਉਂਦੇ ਆ। ਨਾਲੇ ਇੱਥੇ ਆਪਾਂ ਏਜੰਸੀ ਦੇ ਵਿੱਚ ਦਿਖਾਉਂਦੇ ਆ ਨਵੀਂ ਗੱਡੀ ਦੇ ਵਿੱਚ ਕੀ ਕੀ ਫੀਚਰਾਂ 'ਚ ਫਰਕ ਹੈ। ਤੇ ਇਹ ਛੋਟਾ ਜਿਹਾ ਬਲੌਗ ਆਪਾਂ ਅੱਜ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸੋ ਠੀਕ ਹੈ ਜੀ, ਬਾਕੀ ਤੁਰਦੇ ਹਾਂ ਇੱਥੋਂ ਹੁਣ ਘਰ ਤੋਂ, ਤੇ ਮੈਂ ਯਾਰ ਚਾਚੇ ਹੀ ਚੱਲੇ ਹਾਂ, ਅਸੀਂ ਦੋ ਜਣ ਚੱਲੇ ਹਾਂ, ਤੇ ਬਾਕੀ ਕਰਦੇ ਹਾਂ ਅੱਗੇ ਬਲੌਗ ਦੇ ਵਿੱਚ ਤੁਹਾਡੇ ਨਾਲ ਸਾਂਝਾ ਸਾਰਾ। ਹਾਂਜੀ, ਤਿਆਰੀ ਆ?
ਸਤਿ ਸ਼੍ਰੀ ਅਕਾਲ ਜੀ।
ਬੰਨ ਲਿਆ ਪਰਨਾ?
ਹਾਂ ਹਾਂ, ਚਲੋ ਫਿਰ।
ਚੱਲ ਚੱਲੀਏ ਫਿਰ ਆਪਾਂ। ਤੇ ਮੈਂ ਚਾਚੇ ਜੀ ਅੱਜ ਚੱਲੇ ਹਾਂ ਅੱਜ ਦੋਵੇਂ ਜਣੇ, ਤੇ ਬਾਕੀ ਤੁਹਾਨੂੰ ਅੱਗੇ ਬਲੌਗ ਦੇ ਵਿੱਚ ਦਿਖਾਉਂਦੇ ਆ ਕੀ ਕੀ ਹਿਸਾਬ ਕਿਤਾਬ ਆ ਸਾਰਾ। ਅੱਜ ਬਸ ਇੱਕ ਆਈਡੀਆ ਲੈਣ ਚੱਲੇ ਆ, ਐਸਟੀਮੇਟ ਲੈਣ ਚੱਲੇ ਆ, ਬਾਕੀ ਕਰ ਦੇਣਾ ਪ੍ਰੋਗਰਾਮ ਆਪਾਂ, ਜ਼ਿਆਦਾ ਟਾਈਮ ਨਹੀਂ ਲਾਉਣਾ ਹੁਣ। ਲਓ ਜੀ ਮਿੱਤਰੋ, ਪਹੁੰਚ ਗਏ ਡਾਡਾ ਮੋਟਰਸ ਸਰਹੰਦ, ਤੇ ਹੁਣ ਚੱਲਦੇ ਆ, ਦਿਖਾਉਂਦੇ ਆ ਤੁਹਾਨੂੰ ਗੱਡੀ ਅੰਦਰ। ਵੈਸੇ ਦੋ ਮਨਾਂ ਚ ਮਨ ਹੋ ਜਾਂਦਾ ਹਨਾ, ਤੂੰ ਸਾਨੂੰ ਜਮਾਂ ਹੀ ਢਿੱਲਾ ਜਿਹਾ ਪਾ ਦਿੰਦਾ ਯਾਰ, ਕਿਆ ਗੱਲ?
ਉਹ ਐਡੀ ਬੜੀ ਗੱਡੀ ਹੈਗੀ ਤਾਂ ਹੈ ਯਾਰ ਇੱਕ, ਕੋਈ ਛੋਟੀ ਜਿਹੀ ਲੈ ਲਓ, ਆ ਕੇ ਲੈ ਲੈਂਦੇ ਜਿਹੜੇ ਲਾਲ ਜੀ ਖੜੀ ਹੈ।
ਲਾਲ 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 ਗੁਲਾਬ।
ਹੈਂ।
ਚੱਲਦੇ ਆ, ਦਿਖਾਉਂਦੇ ਆ ਤੁਹਾਨੂੰ ਗੱਡੀਆਂ 'ਚ। ਵਾਹਿਗੁਰੂ ਵਾਹਿਗੁਰੂ। ਲਓ ਜੀ, ਗੱਡੀਆਂ ਦੇਖ ਰਹੇ ਆ ਦੋ। ਪਹਿਲਾਂ ਤਾਂ ਸਕੋਰਪੀਓ ਦਾ ਐਸਟੀਮੇਟ ਲਵਾਇਆ, ਐਸਟੀਮੇਟ ਲਵਾਇਆ, ਉਹ ਤੁਹਾਨੂੰ ਆਪਾਂ ਸਾਰਾ ਡਿਸਕਸ ਕਰਾਂਗੇ। ਤੇ ਫੀਚਰ ਬੜਾ ਚੱਕਰ ਪੈ ਰਿਹਾ ਫੀਚਰਾਂ 'ਚ। ਉਹ ਤਾਂ ਇਦਾਂ ਜੇ ਤਾਂ ਲੈਂਦੇ ਆ Scorpio N, same Scorpio classic ਦੇ ਰੇਟ 'ਚ ਪੈ ਜੂਗੀ, ਪਰ ਇਹਨੂੰ ਸਨਰੂਫ ਨਹੀਂ। ਠੀਕ ਹੈ ਜੀ, ਸਨਰੂਫ ਵਾਲੀ ਜੇ ਲੈਂਦੇ ਆ ਉਹ ਦੋ ਤਿੰਨ ਲੱਖ ਰੁਪਏ ਹੋਰ ਮਹਿੰਗੀ ਜਾਂਦੀ ਹੈ। ਤੇ ਜੇ ਲੈਂਦੇ ਆ ਆਹ ਕਲਾਸਿਕ ਰੇਟ 'ਚ ਇਹਦੇ ਨਾਲ ਸੇਮ ਟੂ ਸੇਮ, ਜਿਹੜੀ ਆਹ ਵਾਲੀ ਹੈ, ਇਹ ਮਤਲਬ ਕੱਲਾ ਸਕੋਰਪੀਓ ਐਨ ਲਿਖਿਆ ਹੋਇਆ, ਫੌਜੀ ਕਲਰ 'ਚ ਆ। ਫੀਚਰ ਤਾਂ ਬਹੁਤ ਨੇ ਇਹਦੇ 'ਚ ਵੀ, ਸਟੀਅਰਿੰਗ 'ਚ ਫੀਚਰ ਨੇ। ਆਹ ਦੇਖੋ ਗੇਅਰ ਗੂਰ ਸਾਰੇ ਉਹਦੇ ਵਾਂਗ ਹੈ, ਸਕੋਰਪੀਓ ਕਲਾਸਿਕ ਵਾਂਗ। ਫੀਚਰਾਂ 'ਚ ਫਰਕ ਹੈਗਾ, ਕੀਮਤ ਤਕਰੀਬਨ ਤਕਰੀਬਨ ਸੇਮ ਹੈ। ਜੇ ਇਹਦੇ 'ਚ ਆਪਾਂ ਟੌਪ ਵੱਲ ਨੂੰ ਜਾਉਂਗੇ ਉਹ ਚੱਲ ਜਾਂਦੀ ਹੈ ਬਾਈ ਤੇਈ ਤੱਕ।
ਹੁਣ ਸਾਨੂੰ ਉਹਦਾ ਉੱਨੀ ਸਾਢੇ ਉੱਨੀ ਲੱਖ ਰੁਪਏ ਐਸਟੀਮੇਟ ਬਣਾਇਆ ਹੈ ਸਕੋਰਪੀਓ ਐਸ ਇਲੈਵਨ ਦਾ। ਦੇਖਦੇ ਹਾਂ ਹੁਣ ਮਹਾਰਾਜ ਕਿਵੇਂ ਕਿਰਪਾ ਕਰਦਾ ਕਿਵੇਂ ਨਹੀਂ। ਤੁਹਾਨੂੰ ਆਪਾਂ ਉਹ ਬੇਸ ਮਾਡਲ ਵੀ ਦਿਖਾਉਂਦੇ ਆ, ਉਹ ਤਾਂ ਬਿਲਕੁਲ ਬਲੈਰੋ ਬਣਾਈ ਵੀ, ਉਹ ਜਿਹੜੀ ਪਹਿਲਾਂ ਖੜੀ ਸਕੋਰਪੀਓ ਆ, ਉੱਧਰ ਵੀ ਨਹੀਂ ਕਮਰਾ ਆਉਂਦੇ ਆਪਾਂ ਤੁਹਾਨੂੰ। ਇਹਦੀ ਸੀਟ 'ਚ ਵੀ ਫੀਚਰ ਬਹੁਤ ਆ ਯਾਰ, ਐਨ ਦੇ ਵਿੱਚ ਫੀਚਰ ਬਹੁਤ ਹੈ। ਕਲਾਸਿਕ ਦੇ ਫੀਚਰ ਉਹ ਅੱਜ ਹੈ ਨਹੀਂ ਅਵੇਲੇਬਲ, ਉਹ ਕਹਿੰਦੇ ਵੀ ਬੁਕਿੰਗ ਤੇ ਮਿਲੂਗੀ ਗੱਡੀ। ਤੇ ਕਰਦੇ ਹਾਂ ਗੱਲਬਾਤ। ਇਹਦੇ 'ਚ ਫਰਕ ਹੈ, ਕਹਿੰਦੇ ਵੀ ਇਹ 'ਚ ਪ੍ਰੋਜੈਕਟਰ ਲੈਂਪ ਨਹੀਂ ਆਉਂਦੇ, ਇਹ ਸਿੰਪਲ ਮਾਡਲ ਹੈ, ਬੇਸ ਮਾਡਲ ਜਿਹੜਾ ਕਹਿੰਦੇ ਨੇ, ਬਿਲਕੁਲ ਬਲੈਰੋ ਟਾਈਪ। ਇਹ ਕੈਪਟਨ ਸੀਟਾਂ 'ਚ ਨੇ, ਅਸੀਂ ਲਵਾਇਆ ਕੈਪਟਨ ਸੀਟਾਂ ਵਾਲੀ ਐਸਟੀਮੇਟ ਆ, ਤਾਂ ਬਿਲਕੁਲ ਬਲੈਰੋ ਟਾਈਪ ਆ ਗਈ। ਦੇਖੋ ਬਿਲਕੁਲ ਖੁੱਲਮ ਡੁੱਲੀ, ਇੱਥੋਂ ਕੋਈ ਸਟੀਰੀਓ ਨਹੀਂ, ਇਹ 'ਚ ਬੇਸ ਮਾਡਲ ਹੈ ਬਿਲਕੁਲ। ਇਹ ਨਹੀਂ ਬੇਸ ਤਾਂ ਯਾਰ ਜਿਹੀ ਜੀ ਬਲੈਰੋ ਚਲਾ ਰਹੇ ਆ ਉਹੀ ਕੁਛ ਹੈ, ਸੇਮ ਟੂ ਸੇਮ। ਪਿੱਛੇ ਇਹ ਦੂਜੀ ਸੀਟਾਂ 'ਚ ਉਹ ਤੋਂ ਪਿੱਛੇ ਕੈਪਟਨ ਆ ਗਈ। ਇਹ ਵੀ ਬਈ ਬੁਕਿੰਗ ਤੇ ਔਨ ਡਿਮਾਂਡ ਤੇ ਹੈ। ਤੇ ਸਕੋਰਪੀਓ ਐਨ ਦਾ ਬਣਾਇਆ ਸੀ ਸਾਨੂੰ, ਜਿਹੜੀ ਜ਼ੈਡ ਫੋਰ ਹੈ ਉਹ ਗਈ ਆ ਸਾਢੇ ਕੁ ਅਠਾਰਾਂ ਲੱਖ ਰੁਪਏ ਦੇ ਲਗਭਗ, ਲਗਭਗ ਉੱਪਰ ਥੱਲੇ ਹੈ, ਫਿਕਸ ਨਹੀਂ ਹੈਗਾ, ਉੱਪਰ ਵੀ ਹੋ ਸਕਦਾ, ਜਾਣੀ ਇੱਕ ਬਸ। ਤੇ ਸਾਢੇ ਕੁ ਉੱਨੀ ਦੂਈ ਦਾ ਬਣਿਆ ਆਪਣੀ ਦਾ। ਚਲੋ ਬਾਕੀ ਦੇਖਦੇ ਹਾਂ ਹੁਣ ਘਰੇ ਜਾ ਕੇ ਸਲਾਹ ਮਸ਼ਵਰਾ ਕਰਦੇ ਹਾਂ, ਜਾਂਚਦੇ ਹਾਂ ਗੱਡੀ। ਬਸ ਇੱਕ ਦੋ ਦਿਨ ਦੇ ਵਿੱਚ ਵਿੱਚ ਕਰ ਦੇਣਾ ਕੱਟਾ ਕੱਟੀ ਹੁਣ ਆਪਾਂ ਨੇ। ਗੇਅਰ ਸਪੀਡਾਂ ਸੇਮ ਮਿਲਣਗੀਆਂ, ਇੰਜਨ ਸੇਮ ਮਿਲੂਗਾ, ਬਸ ਫਰਕ ਕੀ ਹੈ, ਫੀਚਰਾਂ ਦਾ ਫਰਕ ਹੈ। ਇੱਥੇ ਫਰਕ ਪੈ ਗਿਆ, ਦੇਖੋ ਸਕਰੀਨ ਪੈਨਲ ਨਹੀਂ ਹਨਾ ਲੱਗੇ ਹੋਏ ਜਿਵੇਂ। ਇਹਨੇ ਕਰਾਉਣਾ ਕੰਮ ਹੁਣ ਇਹਨੇ। ਗੋਗੀ ਬੜਾ ਅੜਿਆ ਵਾ ਅੱਜ, ਗੋਗੀ ਗਿਆ ਵਾ ਕਿਤੇ, ਨਹੀਂ ਉਹਨੇ ਵੀ ਆਉਣਾ ਤਾਂ ਸਾਡੇ ਨਾਲ।
ਹੈਗੇ ਤੇ
ਇਹ ਹੁਣ ਯੂਰੀਏ ਦਾ ਕੀ ਪੰਗਾ ਹੈ?
ਯੂਰੀ ਦਾ ਥੱਲਾ ਰੱਖਣਾ ਪਿਆ ਕਰੂਗਾ ਵਿੱਚ,
ਸਾਲਾ ਯੂਰੀਆ ਪਾਉਣਾ ਪਿਆ ਕਰੂਗਾ ਚਾਚਾ ਜੀ ਕਹਿੰਦਾ ਯੂਰੀਆ ਹੈ ਬੜਾ ਸਮੱਸਿਆ ਛਿੜੂਗੀ।
ਥੱਲਾ ਰੱਖ ਲਾਂਗੇ ਵਿੱਚ ਵਿੱਚ
ਚੱਲ ਦਸ ਹਜ਼ਾਰ ਕਹਿੰਦਾ ਬਾਈ, ਕਹਿੰਦਾ ਦਸ ਹਜ਼ਾਰ ਕਿਲੋਮੀਟਰ ਕੱਢ ਜਾ ਕਰੂ, ਗਿਆਰਾਂ ਸੌ ਦਾ ਪੈਂਦਾ ਯਾਰ,
ਬਹੁਤ ਬਾਈ ਕੱਢ ਦਿੰਦੀ ਆ। ਇੱਕ ਬਾਲਟੀ ਘਰੋਂ ਲਿਆ ਕੇ ਰੱਖ ਲੂੰਗੇ।
ਸੌ ਰੁਪਿਆ ਸੌ ਕਿਲੋਮੀਟਰ ਦਾ ਪਿਆ ਕਰਨਾ ਹੈ ਤਾਂ ਦੇਖ ਫਾਲਤੂ ਖਰਚਾ ਹੀ ਆ। ਆ ਫੜ ਪਹਿਲਾਂ ਤਾਂ ਐਸਟੀਮੇਟ
ਕੋਈ ਐਵਰੇਜ ਵੀ ਤਾਂ ਫਰਕ ਪਾਉਂਦਾ ਹੋਊਗਾ ਮਾੜਾ ਮੋਟਾ, ਕਿ ਇਕੱਲਾ ਧੂੰਆਂ ਖਤਮ ਕਰਨੇ ਨੂੰ ਹੀ ਆ ਇਹ?
ਬਾਈ, ਧੂੰਆਂ ਖਤਮ ਕਰਨ ਨੂੰ ਮੈਂ ਕਹਿ ਰਿਹਾ। ਬਾਕੀ ਹੁਣ
ਕੋਈ ਫਾਇਦਾ ਨਹੀਂ ਹੈਗਾ ਯਾਰ ਫਿਰ ਤਾਂ।
ਮੈਂ ਤਾਂ ਕਹਿੰਦਾ ਛੋਟੀ ਗੱਡੀ ਉਹ ਠੀਕ ਹੈ।
ਆਹ ਲਾਲ ਜੀ ਕਿੱਦੇ ਕਿੰਨੇ ਦੀ ਹੋਊਗੀ?
ਚੱਲਦੇ ਆ ਘਰਾਂ, ਚੱਲ ਗੋਗੀ ਨੂੰ ਦਿਖਾਉਂਦੇ ਜਾ ਕੇ ਭਾਈ ਆਹ ਐਸਟੀਮੇਟ ਬਣਾਇਆ।
ਹਾਂ
ਇਹਨੂੰ ਭੱਜਦਾ ਜੇ ਆਪਾਂ ਦੂਈ ਨੂੰ ਭੱਜਦਾ ਹੈਨਾ। ਸੋ ਇਸ
ਯਾਰ, ਮੇਰੇ ਹਿਸਾਬ ਨਾਲ ਤਾਂ ਨਾ, ਮੇਰੇ ਹਿਸਾਬ ਨਾਲ ਬੜੀ ਤਾਂ ਗੱਡੀ ਆਪਣੇ ਕੋਲ ਹੈਗੀ ਆ, ਛੋਟੀ ਲੈ ਲਓ ਕੋਈ।
ਹੂੰ ਵੀ ਇੱਕ ਛੋਟੀ ਲੈ ਲਈ ਹੈ ਨਾ, ਉੱਨੀ ਵੀਹ ਲੱਖ ਰੁਪਏ ਚ ਪ੍ਰੋਸੈਸ ਜਾਊਗਾ, ਉੱਨੀ ਤੋਂ ਵੀਹ ਲੱਖ ਰੁਪਏ ਦੇ ਵਿੱਚ।
ਹੋਰ ਚੱਲ ਦੇਖਦੇ ਹਾਂ।
ਚੱਲ ਐਸਟੀਮੇਟ ਲਵਾ ਲਿਆ। ਅਸੀਂ ਕਿਹਾ ਟੈਸਟ ਡਰਾਈਵ ਦਿਖਾ ਦਿਓ ਬਾਈ, ਕਹਿੰਦੇ ਟੈਸਟ ਡਰਾਈਵ ਕਿੱਥੇ ਵੀਰੇ, ਟੈਸਟ ਡਰਾਈਵ ਜੋਗੀ ਤਾਂ ਹੈ ਉਹ ਨਹੀਂ ਗੱਡੀ।
ਹੈ ਹੀ ਨਹੀਂ ਕਿਤੇ ਵੀ ਨਹੀਂ ਕਹਿੰਦੇ।
ਹਾਂ ਨਹੀਂ ਫਿਰ ਮਹਿੰਦਰੇ ਤੋਂ ਕਿਤੇ ਹੋਰ ਜਾਂਦੇ ਆ ਕਿ ਮਹਿੰਦਰਾ ਠੀਕ ਹੈ।
ਆ ਮਹਿੰਦਰਾ ਠੀਕ ਆ, ਤਕੜੀਆਂ ਗੱਡੀਆਂ ਇਹਨਾਂ ਦੀਆਂ।
ਆਹ।
ਆਏ ਮਾਰਦਾ ਪਟਾਕਾ ਇਹ। ਤੇ ਲਓ ਜੀ, ਸਾਰਾ ਐਸਟੀਮੇਟ ਲਵਾ ਕੇ ਘਰੇ ਪਹੁੰਚ ਚੁੱਕੇ ਆ ਤੇ ਮੌਸਮ ਬਹੁਤ ਸੋਹਣਾ ਹੋਇਆ ਵਾ, ਤਕਰੀਬਨ ਮੀਂਹ ਦੀ ਤਿਆਰੀ ਜੀ ਹੋਈ ਜਾਂਦੀ ਹੈ। ਸੋਹਣੀ ਝੱਟ ਜੀ ਲਾ ਜਾਂਦਾ, ਸ਼ਾਮ ਨੂੰ ਆ ਕੇ ਡਡੂਕਾ ਜਿਹਾ ਪੈ ਜਾਂਦਾ। ਤੇ ਹੁਣ ਮਹਿੰਦਰਾ ਦੀ ਉਹ ਆਪਾਂ ਨੇ ਗੱਡੀ ਲੈਣੀ ਹੈ ਜੀ। ਹੋਰ ਜਣੀ ਇੰਨਾ ਕੁ ਸ਼ੋਰਟੀ ਹੋ ਗਈ, ਡੈਡੀ ਜੀ ਨਹੀਂ ਆਏ ਤੇ ਸਾਰਾ ਆਪਾਂ ਐਸਟੀਮੇਟ ਦਿਖਾਤਾ ਜੋ ਕੁਝ ਵੀ ਹੈਗਾ ਹਨਾ। ਗੋਗੀ ਬਾਹਰ ਆ ਥੋੜਾ ਜਿਹਾ ਅੱਜ, ਨਹੀਂ ਗੋਗੀ ਅੱਜ ਵੀਡੀਓ ਚ ਆਇਆ ਨਹੀਂ, ਉਹਨੇ ਹਲੇ ਗਾਜਾ ਪਾਉਣਾ ਹੈ। ਤੇ ਦੇਖਦੇ ਹਾਂ ਬਾਕੀ ਸ਼ਾਇਦ ਅੱਜ ਇੱਕ ਗੱਡੀ ਦੇਖ ਕੇ ਵੀ ਆਉਣੀ ਹੈ। ਸੋ ਜਿਵੇਂ ਵੀ ਹੋਇਆ ਆਪਾਂ ਤੁਹਾਡੇ ਨਾਲ ਉਹ ਸਾਰੇ ਹਨਾ ਬਲੌਗ ਹੈ ਜਿਹੜਾ ਉਹ ਆਪਾਂ ਸਾਂਝਾ ਕਰਾਂਗੇ। ਤੇ ਟਰੈਕਟਰਾਂ ਦੇ ਪਾਲਸ਼ ਪੁਲਸ਼ ਮਾਰੀ ਦੀ ਬੜੇ ਸੋਹਣੇ, ਹੁਣ ਇਹਨਾਂ ਨੂੰ ਮੈਂ ਅੰਦਰ ਕਰ ਦੇਣਾ, ਹੁਣ ਸਪੈਸ਼ਲ ਅੰਦਰ ਕਰਨੇ ਆਇਆ ਮੈਂ ਕਿਉਂਕਿ ਪਾਲਸ਼ ਵੱਜੀ ਵੀ ਹੈ, ਮੀਂਹ ਮੂੰਹ ਕਰਕੇ ਥੋੜਾ ਜਿਹਾ ਹਨਾ ਦਾਗ ਜੇ ਨਾ ਬਣ ਜਾਣ ਫੇਰ ਕਰਕੇ। ਸੋ ਠੀਕ ਹੈ ਜੀ, ਬਾਕੀ ਅੱਜ ਦਾ ਬਲੌਗ ਇੱਥੇ ਤੱਕ ਸੀ। ਸੋ ਮਿਲਦੇ ਹਾਂ ਜੀ ਅਗਲੇ ਬਲੌਗ ਦੇ ਨਾਲ। ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।